ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। ਸਾਰੀਆਂ ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਪੱਖ ਦੇ ਵਿੱਚ ਚੋਣ ਪ੍ਰਚਾਰ ਕਰ ਰਹੀਆਂ ਨੇ। ਵੱਡੇ ਵੱਡੇ ਲੀਡਰ ਨੇ ਜਿਹੜੇ ਉੱਥੇ ਉਹ ਨਜ਼ਰ ਆ ਰਹੇ ਨੇ ਚੋਣ ਰੈਲੀਆਂ ਦੇ ਵਿੱਚ। ਤੇ ਉਧਰ nidar punjabi media ਵੱਲੋਂ ਇੱਕ ਟੈਕਸਟ ਪੋਲ ਸਰਵੇ ਆ ਜਿਹੜਾ ਉਹ ਕੀਤਾ ਗਿਆ ਸੀਗਾ। ਉਹਦੇ ਵਿੱਚ ਵੱਖ-ਵੱਖ ਉਮੀਦਵਾਰਾਂ ਨੂੰ ਲੈ ਕੇ ਲੋਕਾਂ ਦੀ ਕੀ ਰਾਏ ਸਾਹਮਣੇ ਆਈ ਹੈ, ਇਹਦੇ ਉੱਤੇ ਡੂੰਘਾਈ ਦੇ ਨਾਲ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਉੱਘੇ ਸਿਆਸੀ ਮਾਹਿਰ preetam singh khanpur ਵੜਿੰਗ ਸਾਹਿਬ ਆਨਲਾਈਨ ਤੇ ਮੌਜੂਦ ਨੇ। ਖਾਨਪੁਰ ਸਾਹਿਬ, nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਦਾ, ਦੇਸ਼ ਤੇ ਵਿਦੇਸ਼ ਵਿੱਚ ਬੈਠਿਆਂ ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਖਾਨਪੁਰ ਸਾਹਿਬ, ਜਿਹੜੀ ਲੁਧਿਆਣਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮਾਹੌਲ ਭਖਿਆ ਹੋਇਆ, ਵੱਡੇ ਵੱਡੇ ਲੀਡਰ ਉੱਥੇ ਲੱਗੇ ਹੋਏ ਨੇ, ਹਾਲਾਂਕਿ 2 ਸਾਲ ਵਾਸਤੇ ਚੋਣ ਹੋਣੀ ਹੈ ਜਿਮਨੀ, ਤਾਂ ਕਿਵੇਂ ਦੇਖਦੇ ਹੋ ਜਿਹੜਾ ਸਿਆਸੀ ਮਾਹੌਲ ਹੈ? ਤੇ ਨਾਲ ਹੀ ਫਿਰ ਸਵਾਲ ਮੇਰਾ ਇਹ ਹੈ ਕਿ ਜਿਹੜਾ ਟੈਕਸਟ ਪੋਲ ਸਰਵੇ ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕਿੰਨੇ ਕੁ ਪਰਸੈਂਟ ਰਾਏ ਕਿਹੜੇ ਕਿਹੜੇ ਉਮੀਦਵਾਰ ਦੇ ਪੱਖ 'ਚ ਆਈ ਹੈ?
ਚੱਠਾ ਸਾਹਿਬ, ਜਿਹੜਾ nidar punjabi media ਵੱਲੋਂ ਟੈਕਸ ਪੋਲ ਸਰਵੇ ਜਿਹੜਾ ਕਰਾਇਆ, ਲੋਕਾਂ ਨੇ ਬੜੇ ਖੁੱਲ੍ਹ ਕੇ, ਬੜੇ ਖੁੱਲ੍ਹ ਨਾਲ, ਬਿਨਾਂ ਕਿਸੇ ਡਰ ਭੈ ਤੋਂ ਆਪਣੇ ਵਿਚਾਰ ਸਾਂਝੇ ਕੀਤੇ ਨੇ। ਪਰ ਗੱਲ ਇਹ ਹੈ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ, ਇਹਦੇ ਵਿੱਚ ਜਿਹਦੀ ਸਰਕਾਰ ਹੁੰਦੀ ਹੈ ਨਾ, ਜ਼ਿਆਦਾ ਲੋਕਾਂ ਦਾ ਰੁਖ ਉਹਦੇ ਵੱਲ ਹੁੰਦਾ। ਉਹ ਕਿਉਂ? ਕਿਉਂਕਿ ਲੋਕਾਂ ਨੇ ਕੰਮ ਲੈਣੇ ਹੁੰਦੇ ਨੇ। ਜੇ ਕਿਸੇ ਦੂਜੇ ਬੰਦੇ ਨੂੰ ਵੋਟ, ਉਹ ਕੰਮ ਤਾਂ ਕਰਵਾ ਨਹੀਂ ਸਕੇਗਾ, ਆਪੋਜੀਸ਼ਨ 'ਚ ਹੋਊਗਾ। ਤੇ ਆਮ ਜਿਹੜਾ ਜ਼ਿਆਦਾ ਸਰਵੇ ਦਾ ਜਿਹੜਾ ਰੁਖ ਹੁੰਦਾ ਉਹ ਸਰਕਾਰ ਵੱਲ ਹੁੰਦਾ, ਪਰ ਇਸ ਵਾਰ ਕੁਝ ਉਲਟ ਲੱਗ ਰਿਹਾ, ਕਿਉਂਕਿ sanjeev arora ਜਿਹੜੇ ਕਿ ਮੈਂਬਰ ਰਾਜ ਸਭਾ ਸਨ, ਉਹਨਾਂ ਨੂੰ ਰਿਜ਼ਾਈਨ ਕਰਾ ਕੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ।
ਜੀ। ਹੂੰ
ਉਹਨਾਂ ਦੇ ਉਤਰਨ ਦੇ ਨਾਲ ਲੋਕਾਂ ਦੇ ਦਿਲ ਦੇ ਵਿੱਚ ਇਹ ਹੈ ਕਿ ਇਹਨਾਂ ਦੇ ਕੋਲ ਇਹਨਾਂ ਜਿਹੜੇ ਗਿਣਤੀ ਦੇ 5-7 ਬੰਦੇ, ਇਹਨਾਂ ਤੋਂ ਬਿਨਾਂ ਕੋਈ ਬੰਦਾ ਹੈ ਹੀ ਨਹੀਂ ਇਹਨਾਂ ਕੋਲੇ। ਵੀ ਹੋਰ ਕਿਸੇ ਵਰਕਰ ਨੂੰ, ਜਿਵੇਂ ਕਹਿੰਦੇ ਸੀ ਜੀ aam aadmi party, ਅਸੀਂ ਆਮ ਬੰਦਿਆਂ ਨੂੰ ਟਿਕਟ ਦੇਵਾਂਗੇ, ਉਹ ਦਿੱਤੇ ਵੀ ਨੇ।
ਹੂੰ
ਜਿਹੜੇ 93 ਸੀਟਾਂ ਜਿੱਤੀਆਂ ਸੀ, ਉਹ ਆਮ ਬੰਦਿਆਂ ਨੇ ਜਿੱਤੀਆਂ ਸੀ, ਚਾਹੇ ਉਹਨਾਂ ਨੂੰ ਕੁਝ ਕੀਤਾ ਹੋਵੇ ਨਾ ਕੀਤਾ ਹੋਵੇ, ਕਿਉਂ ਅਨਟ੍ਰੇਨਡ ਸੀ, ਪਰ ਸੀਟਾਂ ਤਾਂ ਮਿਲੀਆਂ ਸੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਜਿੰਨੇ ਵੀ ਚਾਹੇ ਰਾਜ ਸਭਾ ਮੈਂਬਰ ਹੋਵੇ, ਚਾਹੇ ਵੱਡੇ ਅਹੁਦਿਆਂ ਦੇ ਉੱਤੇ ਲਾਏ ਹੋਣ, ਕੋਈ ਨਹੀਂ ਪੰਜਾਬ ਦਾ ਲਾਇਆ, ਸਾਰੇ ਹੀ ਦਿੱਲੀ ਤੋਂ ਬਾਹਰੋਂ ਲਾ ਕੇ ਲਿਆਂਦੇ ਕੇ ਲਾਤੇ।
ਹੂੰ
ਤੇ ਅੱਜ ਵੀ ਜੇ ਮੈਂ ਸਮਝਦਾ ਜਿਹੜੀ ਸਰਕਾਰ ਦੇ ਉੱਤੇ, ਮਾਨ ਸਰਕਾਰ ਦਾ ਜਿਹੜਾ ਕਬਜ਼ਾ ਉਹ ਦਿੱਲੀ ਦਾ ਹੀ ਹੈ।
ਹੂੰ
ਇਸ ਲਈ ਲੋਕਾਂ ਦਾ ਜਿਹੜਾ ਮੋਹ ਇਹ ਤੋਂ ਭੰਗ ਹੋਇਆ ਹੁੰਦਾ ਜਾ ਰਿਹਾ। ਲੋਕਾਂ ਨੇ ਤੁਹਾਡਾ ਟੈਕਸ ਪੋਲ ਸਰਵਿਸ 31% ਦਾ ਜਿਹੜਾ ਆਪਣਾ ਵਿਚਾਰ ਹੈਗਾ ਉਹ ਇਹਨਾਂ ਨੂੰ ਦੱਸਿਆ।
ਜੀ।
ਦੂਜੀ ਗੱਲ, bharat bhushan ashu ਜਿਹੜੇ ਕਿ ਕਾਂਗਰਸ ਦੇ ਮਿਨਿਸਟਰ ਵੀ ਰਹੇ ਨੇ ਅਤੇ ਉਹਨਾਂ ਦੇ ਉੱਤੇ ਦੋਸ਼ ਵੀ ਬੜੇ ਲੱਗੇ ਰਹੇ, ਜੇਲ੍ਹ ਦੇ ਵਿੱਚ ਵੀ ਬੜੀ ਦੇਰ ਰਹੇ ਨੇ, ਤੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਹੈ। ਲੇਕਿਨ ਉਹਨਾਂ ਦੇ ਹਾਲਾਤ ਸਰਕਾਰ ਦੇ ਨਾਲੋਂ ਚੰਗੀ ਨਜ਼ਰ ਆ ਰਹੀ ਹੈ ਕਾਰਗਰ sanjeev arora ਨਾਲੋਂ, ਕਿਉਂਕਿ 51% ਬੰਦੇ ਨੇ ਜਿਹੜੇ ਉਹਨਾਂ ਨੇ ਟੈਕਸ ਪੋਲ ਦੇ ਵਿੱਚ ਉਹਨਾਂ ਦੀ ਸਪੋਰਟ ਕੀਤੀ ਹੈ।
ਜੀ।
ਕਰਨ ਵੀ ਕਿਉਂ ਨਾ, ਜਿਨ੍ਹਾਂ ਨੂੰ ਖੁੱਲੀਆਂ ਖੇਡਾਂ ਦਿੱਤੀਆਂ ਸੀ, ਜਿਹੜੇ ਸਕੂਟਰਾਂ ਦੇ ਉੱਤੇ ਵੀ ਟਰੈਕਟਰਾਂ ਦੇ ਨੰਬਰ ਲਾ ਕੇ ਜਿਨ੍ਹਾਂ ਨੇ ਸਮਾਨ ਢੋਇਆ, ਕੱਖਪਤੀ ਤੋਂ ਲੱਖਪਤੀ ਬਣ ਗਏ, ਉਹ ਕਿਉਂ ਨਹੀਂ ਨਾਲ ਖੜਨਗੇ?
ਹੂੰ।
ਇਸ ਲਈ 51% ਦਾ ਜਿਹੜਾ ਹੈ ਉਹ bharat bhushan ashu ਜੀ। ਹੁਣ ਤੁਸੀਂ ਆ ਜਾਓ jiwan gupta bjp ਵੱਲੋਂ।
ਜੀ।
bjp ਨੂੰ ਕੋਈ ਚੋਣ ਜਿੱਤਣ ਦਾ ਸ਼ੌਕ ਨਹੀਂ ਹੁੰਦਾ ਪੰਜਾਬ ਦੇ ਵਿੱਚ, ਤਾਂ ਉਹ ਤਾਂ ਸਿਰਫ ਆਪਣੀ ਇੱਕ ਪਰਸੈਂਟੇਜ ਵਧਾਉਣ ਦੇ ਬਾਰੇ ਵੀ ਅਸੀਂ ਖਾਲੀ ਮੈਦਾਨ ਨਹੀਂ ਛੱਡਣਾ ਹੈਗਾ।
ਹੂੰ।
ਇੱਕ ਖਾਲੀ ਮੈਦਾਨ ਨਾ ਛੱਡਣ ਕਰਕੇ ਉਹਨਾਂ ਨੇ jiwan gupta ਨੂੰ ਟਿਕਟ ਦਿੱਤੀ ਹੈ ਤੇ ਉਹਨਾਂ ਨੂੰ ਸਿਰਫ 5% ਲੋਕਾਂ ਨੇ ਹੀ ਆਪਣੀ ਉਹ ਕੀਤੀ ਹੈ।
ਜੀ।
ਬਾਕੀ ਕਿਉਂਕਿ ਜਿਹੜੀ bjp ਹੈ ਇਹ ਵੱਡੀਆਂ ਸਟੇਟਾਂ ਨੇ ਜਿੱਥੇ ਕਿ 30 30 40 40 50 50 ਰਾਜ ਸਭਾ ਜੀ ਲੋਕ ਸਭਾ ਸੀਟਾਂ ਉੱਥੇ ਜ਼ਿਆਦਾ ਹੁੰਦੀਆਂ, ਪੰਜਾਬ ਦੇ ਵਿੱਚ ਜ਼ਿਆਦਾ ਤੱਕ ਨਹੀਂ। ਸਿਰਫ ਇੱਥੇ ਤਾਂ ਇੱਕ ਆਪਣਾ ਜਿੱਦਾਂ ਹੁੰਦਾ ਨਾ ਹਿੱਸਾ ਪਾ ਕੇ ਉਹਨੂੰ ਨਾਲ ਰੱਖਣਾ ਚਾਹੁੰਦੀ ਹੈ। ਦੂਜੇ ਪਾਸੇ Parupkar Singh Ghumman ਨੇ ਜਿਹੜੇ ਐਡਵੋਕੇਟ ਨੇ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ ਕਰਾਇਆ। ਉਹਨਾਂ ਨੂੰ ਵੀ ਨਵਾਂ ਨਵਾਂ ਚਾਅ ਸੀ ਕਿ ਮੈਂ ਵੀ MLA ਬਣ ਕੇ ਦੇਖ ਲਾਂ ਤੇ ਕੀ ਕੀ MLA ਨੂੰ ਸਹੂਲਤਾਂ ਹੁੰਦੀਆਂ ਨੇ ਉਹਦੇ ਮੁਤਾਬਕ ਹੈ।
ਜੀ।
ਤੇ ਉਹਨਾਂ ਨੂੰ 13% ਤੱਕ ਦਾ ਜਿਹੜਾ ਹੈ ਲੋਕਾਂ ਨੇ ਜਿਹੜਾ ਹੈ ਉਹਨਾਂ ਨੂੰ ਰਾਏ ਦਿੱਤੀ ਹੈ। ਪਰ ਜੇ ਦੇਖਿਆ ਜਾਵੇ ਇਹਨਾਂ ਦੋਨਾਂ ਨੂੰ ਮਿਲਾ ਲਈਏ 13% ਨੂੰ ਤੇ 5% ਨੂੰ, ਇਹ 18% ਹੋ ਗਿਆ।
ਹੂੰ।
18% ਹੀ ਵੋਟ ਸ਼੍ਰੋਮਣੀ ਅਕਾਲੀ ਦਲ 18, 19, 20 ਵੋਟ ਤੱਕ ਲੈ ਜਾਂਦੀ ਹੁੰਦੀ ਸੀ। ਪਰ ਪਿਛਲੇ ਸਮੇਂ 10-15 ਸਾਲਾਂ ਦੇ ਵਿੱਚ ਜਿੰਨੀ ਵੋਟਾਂ ਦਾ ਨੁਕਸਾਨ ਹੋਇਆ, ਜਿੰਨਾ ਵੀ ਅਕਾਲੀ ਦਲ ਨੁਕਸਾਨ ਹੋਇਆ, ਉਹ bjp ਨੇ ਕੀਤਾ।
ਹੂੰ। ਹੂੰ।
bjp ਨੇ ਅਕਾਲੀਆਂ ਦੇ ਨਾਲ ਰਲ ਕੇ ਪਿੰਡਾਂ ਦੇ ਵਿੱਚ ਆਪਣੇ ਮੰਡਲ ਬਣਾ ਲਏ, ਕਮੇਟੀਆਂ ਬਣਾ ਲਈਆਂ, ਅਕਾਲੀ ਜਿਹੜੇ ਨਾਰਾਜ਼ ਸੀ ਆਪਣੇ ਨਾਲ ਜੋੜ ਲਏ। ਤੇ ਹੁਣ ਜਿਹੜਾ ਉਹਨਾਂ ਦੀ ਵੋਟਾਂ ਦੀ ਪ੍ਰਤੀਸ਼ਤ ਹੈਗੀ ਹੈ ਉਹ ਅਕਾਲੀਆਂ ਨਾਲੋਂ ਵੱਧ ਆਉਂਦੀ ਹੈ। ਪਰ ਅੱਜ ਦੇ ਟਾਈਮ ਦੇ ਜਿਮਨੀ ਚੋਣ ਦੇ ਵਿੱਚ ਦੋਵਾਂ ਨੂੰ ਰਲਾ ਕੇ 18 ਦੇ ਉੱਤੇ ਖੜੇ ਨੇ।
ਹੂੰ।
ਪਰ ਜਿੱਦਾਂ ਪੰਜਾਬੀ ਦੇ ਖਾਤੇ ਕਿ ਖੁੰਡੀਆਂ ਦੇ ਸਿੰਗ ਭਿੜ ਗਏ, ਕੋਈ ਨਿਕਲੂ ਵੜੇਵੇਂ ਖਾਣੀ।
ਹੂੰ।
ਹੁਣ ਸਿੰਗ ਭਿੜੇ ਹੋਏ ਨੇ ਤੇ ਵੜੇਵੇਂ ਖਾਣ ਵਾਲ ਨਿਕਲਿਆ। ਪਰ ਜਿਹੜਾ ਅਸਲੀ ਮੁਕਾਬਲਾ ਇਹਦੇ ਵਿੱਚ ਹੈਗਾ ਉਹ ਤਾਂ ਦੋਨੇ ਪਾਰਟੀਆਂ ਦੇ ਵਿੱਚ ਹੈ, ਆਪ ਦੇ ਵਿੱਚ ਅਤੇ ਕਾਂਗਰਸ ਦੇ ਵਿੱਚ।
khanpur ਸਾਹਿਬ, ਜਿੰਨੀ ਜਿੰਨੀ ਲੋਕਾਂ ਦੀ ਰਾਏ ਸਾਹਮਣੇ ਆਈ ਹੈ, ਜਿੰਨੇ ਜਿੰਨੇ ਪਰਸੈਂਟ, ਤੇ ਉਹਦੇ ਮੁਤਲਕ ਆਪਾਂ ਜੇ ਤੁਲਨਾ ਕਰਕੇ ਦੇਖੀਏ ਜਾਂ ਜ਼ਮੀਨੀ ਪੱਧਰ ਤੇ ਹਾਲਾਤ ਦੇਖੀਏ ਤਾਂ ਤੁਹਾਨੂੰ ਲੱਗਦਾ ਕਿ ਆਪਣਾ ਸਰਵੇ ਉਹਦੇ ਨਾਲ ਮਿਲਦਾ ਜੁਲਦਾ ਵੀ ਹਾਲਾਤ ਵੀ ਇਹੀ ਲੱਗਦੇ ਨੇ ਤੇ ਸਰਵੇ ਵੀ ਉੱਦਾਂ ਹੀ ਆਇਆ ਨਤੀਜੇ, ਲੱਗਦਾ ਤੁਹਾਨੂੰ?
ਚੱਠਾ ਸਾਹਿਬ, ਆਪਾਂ ਪਿਛਲੇ ਸਰਵੇ ਵੀ ਕੀਤੇ ਸੀਗੇ, ਵਿਧਾਨ ਸਭਾ 'ਚ ਵੀ ਕੀਤੇ ਸੀ ਅਤੇ ਪਾਰਲੀਮੈਂਟ 'ਚ ਵੀ ਕੀਤੇ ਸੀ।
ਹੂੰ।
ਤਕਰੀਬਨ ਆਪਣੇ ਸਰਵੇ ਬਹੁਤ ਹੀ ਨੇੜੇ ਜਾ ਕੇ ਪਹੁੰਚੇ ਸੀਗੇ, ਥੋੜਾ ਮੋਟਾ। ਪਰ ਦੇਖੋ ਇਹ ਸਰਵੇ ਦਾ ਇੱਕ ਅੰਦਾਜ਼ਾ ਹੁੰਦਾ ਹੈ, ਲੋਕ ਰਾਏ ਹੁੰਦੀ ਹੈ, ਆਪਾਂ ਇਹ ਨਹੀਂ ਹੁੰਦਾ ਵੀ 100% ਇਹ ਸਹੀ ਹੋਊਗਾ। ਪਰ ਆਪਣੇ ਸਰਵੇ ਦੇ ਉੱਤੇ ਲੋਕਾਂ ਨੇ ਪੂਰੇ ਆਪਣੇ ਮਨ ਦਿਲ ਦੇ ਨਾਲ ਜਿਹੜੀ VOTING ਕੀਤੀ ਹੈ ਜਾਂ ਸਾਨੂੰ ਸਾਥ ਦਿੱਤਾ। ਇਸ ਲਈ ਮੈਨੂੰ ਲੱਗਦਾ ਜੋ ਤੁਸੀਂ ਆਹ ਕੀਤਾ ਰਿਜ਼ਲਟ ਇਹਦੇ ਹੀ ਨੇੜੇ ਤੇੜੇ ਤੇ ਆਊਗਾ।
ਤੇ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਉੱਥੇ ਹਾਲਾਤ ਬਣੇ ਹੋਏ ਨੇ, ਤੁਹਾਨੂੰ ਪਤਾ ਹੈ sanjeev arora ਨੇ ਜਿਹੜੇ aam aadmi party ਤੇ, ਹਾਲਾਂਕਿ aam aadmi party ਕਹਿੰਦੀ ਸੀਗੀ ਕਿ ਅਸੀਂ ਮਤਲਬ ਸ਼ਹੀਦਾਂ ਦਾ ਜਿਹੜਾ ਸਨਮਾਨ ਕਰਦੇ ਹਾਂ, ਤੇ ਖਟਕੜ ਕਲਾਂ ਸਹੁੰ ਚੁੱਕੀ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਅਹੁਦਾ ਸੰਭਾਲਿਆ ਸੀ, ਤਾਂ sanjeev arora ਦਾ ਬਿਆਨ ਸਾਹਮਣੇ ਆਇਆ, ਉਹਨਾਂ ਨੂੰ ਸ਼ਹੀਦ ਕਰਤਾਰ ਸਿੰਘ ਦਾ ਸਰਾਭਾ ਦਾ ਨਾਂ ਨਹੀਂ ਪਤਾ ਹੈਗਾ, ਉਹ ਭੁੱਲ ਰਹੇ ਨੇ, ਸਿਰਫ ਸ਼ਹੀਦ ਸਰਾਭਾ ਕਹਿ ਰਹੇ ਨੇ। ਇਹਦੇ ਉੱਤੇ ਵੀ ਵਿਵਾਦ ਹੋਇਆ, ਤਾਂ ਫਿਰ ਕਿਵੇਂ ਦੇਖਦੇ ਹੋ ਕਿ ਜਿਹੜਾ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਚੱਠਾ ਸਾਹਿਬ, ਜਿੰਨਾ ਇਤਿਹਾਸ ਹੈ, ਇਤਿਹਾਸ ਇੱਕ ਕਿਸੇ ਕੌਮ ਦਾ ਸਰਮਾਇਆ ਹੁੰਦਾ ਹੈ। ਜੇ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਜਾਈਏ ਤਾਂ ਅਸੀਂ ਮਿੱਟੀ ਦੇ ਵਿੱਚ ਮਿਲ ਜਾਂਦੇ ਹਾਂ। ਕਹਿੰਦੇ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਆਪਣੇ ਇਤਿਹਾਸ ਨੂੰ ਉਹੀ ਕੌਮਾਂ ਯਾਦ ਰੱਖਦੀਆਂ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਕੋਈ ਕੁਰਬਾਨੀ ਕੀਤੀ ਹੋਵੇ।
ਜੀ।
ਹੁਣ ਇਹ ਅਰੋੜਾ ਜੀ ਦੇ ਪਰਿਵਾਰ ਨੇ ਮੇਰਾ ਖਿਆਲ ਕਿਤੇ ਉਂਗਲੀ ਦੇ ਉੱਤੇ ਖੂਨ ਵੀ ਨਹੀਂ ਲੱਗਿਆ ਹੋਣਾ ਆਜ਼ਾਦੀ ਦੀ ਲੜਾਈ ਦੇ ਵਿੱਚ ਜਾਂ ਹੋਰ ਦੇ। ਹਾਂ, ਪੈਸਾ ਜ਼ਰੂਰ ਕਮਾ ਲਿਆ, ਪੈਸੇ ਕਰਕੇ ਜਿੰਨੇ ਵੀ ਲੋਕ ਅੱਜ ਸਿਆਸਤ ਦੇ ਵਿੱਚ ਨੇ, ਕੁਰਬਾਨੀਆਂ ਵਾਲਿਆਂ ਨੂੰ ਤਾਂ ਅਗਲਾ ਨੇੜੇ ਲੱਗਣ ਹੀ ਨਹੀਂ ਦਿੰਦਾ ਹੈਗਾ। ਇਹ ਪੈਸੇ ਵਾਲੇ ਸਰਮਾਏਦਾਰ 2 ਨੰਬਰ ਦੇ ਕੰਮ ਵਾਲੇ ਬਣੇ, ਇਹਨਾਂ ਨੂੰ ਇਤਿਹਾਸ ਤੋਂ ਕੀ ਲੈਣਾ, ਇਹ ਤਾਂ ਸਿਰਫ ਕੁਰਸੀ ਹੈ। ਇੱਦਾਂ ਦੇ ਗਲਤ ਬਿਆਨ ਦੇ ਕੇ ਇਹਨਾਂ ਦੀ ਅਕਲ ਦਾ ਜਨਾਜ਼ਾ ਜਿਹੜਾ ਉਹ ਆਪ ਹੀ ਨਿਕਲਦਾ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਸੂਝ-ਬੂਝ ਦੇ ਮਾਲਕ ਨੇ। ਇਹ ਇਕੱਲਾ ਇਹ ਨਹੀਂ, ਹੋਰ ਵੀ ਬਹੁਤ ਸਾਰੇ ਲੀਡਰ ਇਹਨਾਂ ਦੇ ਵਿੱਚ ਨੇ। ਕਿਸੇ ਨੂੰ ਪੁੱਛ ਕੇ ਦੇਖ ਲਓ ਵੀ ਦੇਸ਼ ਦੀ ਆਜ਼ਾਦੀ ਦੇ ਲੜਾਈ ਦੇ ਵਿੱਚ ਕਿੰਨੇ ਪਰਸੈਂਟ ਵੋਟਾਂ ਸਿੱਖਾਂ ਦੀ, ਕਿੰਨੇ ਪਰਸੈਂਟ ਸ਼ਹੀਦੀਆਂ ਸਿੱਖਾਂ ਨੇ ਕੀਤੀਆਂ, ਕਿੰਨੀ ਪਰਸੈਂਟੇਜ ਹਿੰਦੂਆਂ ਨੇ ਕੀਤੀਆਂ, ਕਿੰਨੀ ਪਰਸੈਂਟੇਜ ਬਾਕੀ ਮੁਸਲਮਾਨਾਂ ਨੇ ਕੀਤੀਆਂ, ਕਿੰਨੀ ਪਰਸੈਂਟੇਜ ਬਾਕੀ ਹੈ। ਇਹ ਪਤਾ ਲੱਗ ਜੂਗਾ ਕਿ ਸਭ ਤੋਂ ਵੱਧ ਜੇ ਦੇਸ਼ ਦੀ ਆਜ਼ਾਦੀ ਦੇ ਵਿੱਚ ਰੋਲ ਅਦਾ ਕੀਤਾ ਤਾਂ ਉਹ ਸਿੱਖਾਂ ਨੇ ਕੀਤਾ। ਕਾਲੇ ਪਾਣੀ 'ਚ ਸਭ ਤੋਂ ਵੱਧ ਸਿੱਖ ਗਏ, ਫਾਂਸੀਆਂ ਤੇ ਸਭ ਤੋਂ ਵੱਧ ਸਿੱਖ ਟੰਗੇ, ਅੱਛਾ ਹੋਰ ਗੋਲੀਆਂ ਨਾਲ ਮਾਰੇ। ਤਕਰੀਬਨ 10 ਲੱਖ ਸਿੱਖ ਪਾਕਿਸਤਾਨ ਸੰਨ 47 ਤੋਂ ਜਦੋਂ ਤੋਂ ਘਰੋਂ ਬੇਘਰ ਹੋਇਆ ਸੀਗਾ ਅਤੇ 10 ਲੱਖ ਮਾਰਿਆ ਗਿਆ, 60-70 ਲੱਖ ਘਰੋਂ ਬੇਘਰ ਹੋਏ, ਜਿਨ੍ਹਾਂ ਦੇ ਘਰ ਅੱਜ ਤੱਕ ਨਹੀਂ ਬਣੇ। ਇਹਨਾਂ ਨੂੰ ਬਣੇ ਬਣਾਏ, ਇਹ ਜਿਵੇਂ ਕਹਿੰਦਾ ਸਾਉਣ ਦੇ ਜੰਮੇ ਨੂੰ ਹਰੇ ਵਾਈ ਨਜ਼ਰ ਆਉਂਦੀ ਹੈ। ਇਹ ਲੋਕ ਆਜ਼ਾਦੀ ਤੋਂ ਬਾਅਦ ਅਮੀਰ ਦੇ ਵੀ ਜੰਮੇ ਨੇ, ਕਰਪਸ਼ਨ ਦੇ ਪੈਸੇ ਖਾ ਕੇ ਜਾਂ ਲੁੱਟਾਂ ਖੋਹਾਂ ਕਰਕੇ ਜੰਮੇ। ਇਹਨਾਂ ਨੂੰ ਸ਼ਹੀਦਾਂ ਦੇ ਨਾਵਾਂ ਦਾ, ਸ਼ਹੀਦਾਂ ਦੀ ਕੁਰਬਾਨੀਆਂ ਦਾ, ਸ਼ਹੀਦਾਂ ਬਾਰੇ ਕੀ ਪਤਾ ਹੋ ਸਕਦਾ।
ਖਾਨਪੁਰ ਸਾਹਿਬ, ਜਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਨੇ, ਆਪਾਂ ਦੇਖਿਆ ਕਿ ਤੁਸੀਂ ਵੀ ਗੱਲ ਕੀਤੀ ਹੈ ਕਿ ਸੱਤਾਧਰ ਪਾਰਟੀ ਹਮੇਸ਼ਾ ਅੱਗੇ ਰਹਿੰਦੀ ਹੈ, ਭਾਵੇਂ ਜਿਮਨੀ ਚੋਣਾਂ ਜਦੋਂ ਹੁੰਦੀਆਂ ਨੇ ਲੋਕਾਂ ਨੂੰ ਹੁੰਦਾ ਕਿ ਅਸੀਂ ਕੰਮ ਕਰਾਉਣੇ ਨੇ। ਤਾਂ ਅਰਵਿੰਦ ਕੇਜਰੀਵਾਲ ਹੁਣੀ ਵੀ ਕਹਿ ਰਹੇ ਨੇ ਉੱਥੇ ਆਪਣੀਆਂ ਭਾਸ਼ਣਾਂ ਦੇ ਵਿੱਚ, ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਸਰਕਾਰ ਤਾਂ ਆਪਣੀ aam aadmi party ਦੀ ਹੈ, ਆਪਣੇ ਕੰਮ ਤਾਂ ਹੀ ਹੋਣਗੇ ਜੇ ਤੁਸੀਂ ਸਾਡਾ ਉਮੀਦਵਾਰ ਚੁਣੋਗੇ। ਤਾਂ ਆਸ਼ੂ ਅੱਗੇ ਨਜ਼ਰ ਆ ਰਹੇ ਨੇ ਜਿਸ ਤਰੀਕੇ ਨਾਲ ਸਰਵੇ ਦੇ ਵਿੱਚ ਵੀ, ਤਾਂ ਕਾਰਨ ਕੀ ਹੈ? bharat bhushan ashu ਨੇ ਪਹਿਲਾਂ ਕੰਮ ਕੀਤੇ ਹੋਏ ਨੇ ਉੱਥੇ, ਜਾਂ ਫਿਰ ਉਹਨਾਂ ਦਾ ਚਿਹਰਾ ਉਹ ਤਾਂ ਅੱਗੇ ਨਜ਼ਰ ਆ ਰਹੇ ਨੇ, ਕੀ ਕਾਰਨ ਲੱਗ ਰਿਹਾ?
ਚੱਠਾ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਗੱਲ ਹੈ। ਜਿਹੜੀ ਜਿਮਨੀ ਚੋਣ ਹੁੰਦੀ ਹੈ, ਜਿਮਨੀ ਚੋਣ ਦੇ ਉੱਤੇ ਸਰਕਾਰ ਦੀ ਇੱਜ਼ਤ ਦਾ ਵਕਾਰ ਦਾ ਸਵਾਲ ਹੁੰਦਾ। ਜੇ ਸਰਕਾਰ ਜਿਮਨੀ ਚੋਣ ਹਾਰ ਜਾਂਦੀ ਹੈ ਤਾਂ ਲੋਕ ਕਹਿੰਦੇ ਨੇ ਲੋਕਾਂ ਦਾ ਜਿਹੜਾ ਫਤਵਾ ਉਹ ਉਹਨਾਂ ਸਰਕਾਰ ਦੇ ਖਿਲਾਫ ਹੈ, ਸਰਕਾਰ ਫੇਲ ਹੈ, ਸਰਕਾਰ ਕਰਦੀ ਹੋਣੀ। ਹੁਣ 52 93 ਨੇ, ਜੇ ਜਿੱਤ ਵੀ ਜਾਊ ਤਾਂ ਫਰਕ ਨਹੀਂ ਕੋਈ ਪੈਣ ਲੱਗਿਆ, ਜੇ ਹਾਰ ਜੂਗਾ ਤਾਂ ਫਰਕ ਬਹੁਤ ਜ਼ਿਆਦਾ ਪਊਗਾ, ਕਿਉਂਕਿ ਸਰਕਾਰ ਦੀ ਕਾਰਗੁਜ਼ਾਰੀ ਦਾ ਪਤਾ ਲੱਗ ਜੂਗਾ ਵੀ ਲੋਕ ਇਹਨਾਂ ਨੂੰ ਕਿੰਨਾ ਚਾਹੁੰਦੇ ਨੇ। ਦੂਜੀ ਗੱਲ ਰਹੀ ਆ ਸਰਕਾਰ ਦੇ ਆਪਾਂ ਦੇਖੇ ਨੇ 3.5 ਸਾਲ ਤਾਂ ਨਿਕਲ ਚੁੱਕੇ ਨੇ। 3.5 ਸਾਲਾਂ ਦੇ ਵਿੱਚ ਜਦੋਂ ਇਹ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਕੋਈ ਖੰਭਿਆਂ ਤੇ ਨਹੀਂ ਚੜੂਗਾ, ਕੋਈ ਧਰਨਾ ਨਹੀਂ ਲੱਗੂਗਾ, ਕੋਈ ਮੁਜ਼ਾਹਰਾ ਨਹੀਂ ਹੋਊਗਾ, ਕੋਈ ਰਸਤੇ ਰੋਕੇ, ਕੀ ਨਹੀਂ ਹੋ ਰਿਹਾ, ਸਾਰਾ ਸਭ ਉਸ ਤੋਂ ਦੁੱਗਣਾ ਹੋ ਰਿਹਾ। ਜਿਹੜੇ ਵੱਡੇ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਕਹਿੰਦੇ ਸੀ ਅਸੀਂ ਕਿਸਾਨਾਂ ਨੂੰ ਇਹ ਕਰਦਾ, ਇੱਕ ਬੀਬੀ ਨੇ ਤਾਂ ਕਹਿ ਦਿੱਤਾ ਸੀ ਵੀ ਅਸੀਂ MSP ਸਾਡੀ ਸਰਕਾਰ ਵੰਡ ਸਾਰ ਦੇ ਦਾਂਗੇ ਅਮਨ ਨੇ, ਤੇ ਉਹ ਕਹਿੰਦੀ ਬਾਅਦ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਸੀ ਕੀ ਹੈ ਕੀ ਨਹੀਂ। ਇਸ ਕਰਕੇ ਗੱਲਾਂ ਕਰਨੀਆਂ ਤੇ ਪ੍ਰੈਕਟੀਕਲ ਰੂਪ ਦੇਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ, ਲੋਕਾਂ ਦਾ ਮੋਹ ਭੰਗ ਹੋਇਆ ਹੋਇਆ। ਦੂਜੀ ਗੱਲ ਹੈ ਕਾਂਗਰਸ ਪਾਰਟੀ ਦਾ ਜਿਹੜਾ ਆਸ਼ੂ ਹੈ ਪੁਰਾਣਾ ਚਿਹਰਾ ਹੈ, ਲੋਕਾਂ ਦੇ ਨਾਲ ਬਹੁਤ ਦੇਰ ਦਾ ਜੁੜਿਆ ਹੋਇਆ। ਉਹ ਸੰਜੀਵ ਅਰੋੜੇ ਦਾ ਇੰਨਾ ਸੰਬੰਧ ਲੋਕਾਂ ਨਾਲ ਨਹੀਂ ਜਿੰਨਾ ਕਿਉਂ ਹੈ, ਕਿਉਂਕਿ ਕਾਂਗਰਸ ਪਾਰਟੀ ਦਾ ਇੱਕ ਹੋਇਆ ਸੀਗਾ ਥੱਲੇ ਵਰਕਰ ਤੋਂ ਲੈ ਕੇ ਸਟੈਪ ਬਾਈ ਸਟੈਪ ਬੰਦਾ ਉੱਪਰ ਜਾਂਦਾ, ਹਰ ਇੱਕ ਲੋਕਾਂ ਦੇ ਨਾਲ ਜੁੜਿਆ ਹੁੰਦਾ। ਫਿਰ ਲੋਕਾਂ ਨਾਲ ਜੁੜਨ ਕਰਕੇ ਲੋਕਾਂ ਦੇ ਕੰਮਕਾਰ ਵੀ ਕੀਤੇ ਹੁੰਦੇ ਨੇ, ਨੌਕਰੀਆਂ ਵੀ ਲਵਾਈਆਂ ਹੁੰਦੀਆਂ ਨੇ, ਉਹਨਾਂ ਦੇ ਕਾਰੋਬਾਰ ਦੇ ਵਿੱਚ ਪੈਸਿਆਂ ਦੇ ਬਿਜ਼ਨਸ ਵਿੱਚ ਵੀ ਸਾਂਝ ਕੀਤੀ ਹੈ। ਇਹਦਾ ਆਪਾਂ ਸਾਰਾ ਕੁਝ ਆਪਾਂ ਨੂੰ ਪਤਾ ਹੀ ਪਤਾ ਹੈ। ਇਸ ਲਈ ਲੋਕ ਅੱਜ ਕੱਲ੍ਹ ਉਹ ਧਰਮ ਨਾਲੋਂ ਧੜੇ ਨੂੰ ਪਿਆਰਾ ਜ਼ਿਆਦਾ ਸਮਝਦਾ, ਧੜਾ ਹੋਣਾ ਚਾਹੀਦਾ। ਉਹ ਕਹਿੰਦਾ ਜੇ ਚੋਰਾਂ ਦੀ ਧੜਾ ਹੋਵੇ। ਕਦੇ ਤੁਸੀਂ ਦੇਖਿਆ ਸ਼ੇਰਾਂ ਦੇ ਕਦੇ ਗਰੋਹ ਨਹੀਂ ਹੁੰਦੇ, ਸ਼ੇਰਾਂ ਦੇ ਕਦੇ ਕਾਹੋ ਨਹੀਂ ਹੁੰਦੇ ਹੈਗੇ, ਕਹਿੰਦੇ ਝੁੰਡ ਨਹੀਂ ਹੁੰਦੇ। ਝੁੰਡ ਕਹਿੰਦੇ ਹੁੰਦੇ ਨੇ ਗਿੱਦੜਾਂ ਦੇ ਝੁੰਡ ਹੁੰਦੇ ਨੇ। ਗਿੱਦੜ ਕੌਣ ਹੁੰਦੇ ਨੇ? ਆਹੀ ਲੋਕ ਨੇ ਜਿਹੜੇ ਉਹਨੂੰ ਕੰਮਾਂ ਤੱਕ ਹੀ ਮਤਲਬ ਹੈ, ਮੇਰਾ ਇਹ ਹੋ ਜੇ, ਮੇਰਾ ਇਹ ਹੋ ਜੇ, ਮੇਰਾ ਇਹ ਹੋ ਜੇ, ਉਹ ਲੋਕਾਂ ਤੱਕ ਹੈ। ਇਸ ਲਈ ਮੁਕਾਬਲਾ ਜਿਹੜਾ bharat bhushan ashu ਤੇ ਸੰਜੀਵ ਅਰੋੜੇ ਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਾਰੀ ਪੋਜੀਸ਼ਨ ਹੈਗੀ ਹੈ bharat bhushan ashu ਦੀ ਭਾਰੀ ਨਜ਼ਰ ਆ ਰਹੀ।
khanpur ਸਾਹਿਬ, ਇਹ ਵੀ ਦੱਸ ਦਿਓ ਕਿ ਜਿਵੇਂ ਅਰਵਿੰਦ ਕੇਜਰੀਵਾਲ ਇੱਥੇ ਬੈਠੇ ਨੇ ਆਏ, ਤੁਹਾਨੂੰ ਪਤਾ ਹੈ, ਤੇ ਉਹ ਕਹਿੰਦੇ ਵੀ ਜੇ sanjeev arora ਜਿੱਤ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ MLA ਬਣ ਜਾਣਗੇ, ਰਾਜ ਸਭਾ ਦੀ ਸੀਟ ਖਾਲੀ ਹੋ ਜਾਏਗੀ, ਕੇਜਰੀਵਾਲ ਦਿੱਲੀ ਪਹੁੰਚ ਜਾਣਗੇ ਤਾਂ ਜੋ ਉਹ ਉੱਥੇ ਜਾ ਕੇ ਦੱਸ ਸਕਣ ਕਿ ਅਸੀਂ ਸਰਕਾਰ ਦੇ ਵਿੱਚ ਹਾਂ, ਜਾਂ ਮਾਫ ਕਰਨਾ ਕਿ ਕਿਤੇ ਨਾ ਕਿਤੇ ਪਾਵਰ ਦੇ ਵਿੱਚ ਹਾਂ, ਅਸੀਂ ਮੁੱਦੇ ਚੱਕ ਸਕਦੇ ਹਾਂ ਲੋਕਾਂ ਦੇ। ਪਰ ਜੇ ਮੰਨ ਲਓ ਕੰਮ ਉਲਟ ਹੋ ਜਾਂਦਾ, ਜਿਵੇਂ ਸਰਵੇ ਸਾਹਮਣੇ ਆ ਰਹੇ ਨੇ, ਤਾਂ ਫਿਰ ਕੀ ਹਾਲਾਤ ਬਣਨਗੇ? ਫਿਰ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਦਿੱਲੀ ਜਾਣਗੇ ਜਾਂ ਫਿਰ ਇੱਥੇ ਬੈਠੇ ਰਹਿਣਗੇ?
ਚੱਠਾ ਸਾਹਿਬ, ਇਹ ਸਭ ਨੂੰ ਪਤਾ ਹੈ ਕਿ ਜਿਹੜਾ ਇੱਕ ਵਾਰ ਸੱਤਾ ਦਾ ਆਨੰਦ ਭੋਗ ਲੇ ਨਾ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੱਤਾ ਤੋਂ ਬਿਨਾਂ।
ਉਹਨੂੰ ਸੁਪਨੇ ਦੇ ਵਿੱਚ ਵੀ ਕੁਰਸੀ ਨਜ਼ਰ ਆਉਂਦੀ ਹੈ, ਬੜਾ ਬੜਾ ਕਰਦਾ ਹਾਏ ਕੁਰਸੀ ਹਾਏ ਕੁਰਸੀ, ਕਿਉਂਕਿ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਰਹਿ ਚੁੱਕਿਆ ਔਰ ਸੱਤਾ ਦੇ ਨਜ਼ਾਰੇ ਲਏ ਨੇ। ਜਿਹੜੇ ਕਹਿੰਦੇ ਸੀ ਮੈਂ ਆਪ ਬੰਗਲੇ 'ਚ ਰਵਾਂਗੇ, ਉਹਨੇ ਕਿੰਨੇ ਕਿੰਨੇ ਕਰੋੜ ਰੁਪਏ ਦਾ ਆਪਣਾ ਬੰਗਲਾ ਬਣਾਇਆ, ਕਿੰਨਾ ਕਿੰਨੀ ਪ੍ਰਾਪਰਟੀ ਬਣਾਈ, ਉਹ ਸੱਤਾ ਤੋਂ ਬਿਨਾਂ ਹੁਣ ਕਹਿੰਦੇ ਕਿਆ ਸੁਲਤਾਨ ਸਲਾਮ ਵਿਹੂਣਾ, ਜੇ ਸੁਲਤਾਨ ਨੂੰ ਸਲਾਮ ਨਾ ਵੱਜੇ ਉਹ ਸੁਲਤਾਨ ਨਹੀਂ ਕਹਾਉਂਦਾ ਹੈਗਾ। ਇਸ ਲਈ ਇਹ ਚੌਧਰ ਦੀ ਭੁੱਖ ਦਾ ਮਾਰਾ ਦਿੱਲੀ ਛੱਡ ਕੇ ਪੰਜਾਬ ਦੇ ਵਿੱਚ ਆਇਆ, ਆਪਣੀ ਸਾਰੀ ਆਪ ਨਹੀਂ ਆਇਆ ਇਕੱਲਾ, ਸਾਰੀ ਟੀਮ ਨੂੰ ਲਿਆਇਆ। ਔਰ ਇਹਨਾਂ ਦੀ ਟੀਮ ਨੇ ਜਿੰਨੇ ਵੀ ਵੱਡੇ ਵੱਡੇ ਅਹੁਦੇ ਨੇ, ਚੇਅਰਮੈਨੀਆਂ ਹੋ ਗਈਆਂ, ਕਾਰਪੋਰੇਸ਼ਨਾਂ ਹੋ ਗਈਆਂ, ਉਹਨਾਂ ਨੂੰ ਦੇ ਦਿੱਤੀਆਂ। ਇੱਥੇ ਤੱਕ ਕਿ ਮੰਤਰੀਆਂ ਦੇ OSD ਜਾਂ ਉਹਨਾਂ ਦੇ ਸਪੈਸ਼ਲ ਸੈਕਟਰੀ ਵੀ ਨੇ ਆਪਣੇ ਲਾਏ ਨੇ। ਤੇ ਦੂਜਾ ਜਿਹੜਾ ਹੈਗਾ ਵੀ ਅਗਰ ਇਹ ਜਿੱਤ ਜਾਂਦਾ ਤਾਂ ਇਹ ਇਹਦੇ ਰਾਜ ਸਭਾ ਤੋਂ ਰਿਜ਼ਾਈਨ ਕਰਾ ਕੇ ਆਪ ਇਹ ਰਾਜ ਸਭਾ ਦਾ ਮੈਂਬਰ ਬਣ ਕੇ ਦਿੱਲੀ ਦੇ ਵਿੱਚ ਬੈਠਣਾ ਚਾਹੇਗਾ, ਕਿਉਂਕਿ ਹੁਣ ਇਹਦੇ ਪੱਲੇ ਕੁਝ ਨਹੀਂ ਹੈਗਾ। ਦੂਜਾ ਸਕੰਜਾ ਕਸਿਆ ਹੋਇਆ ਸੈਂਟਰ ਇੰਟੈਲੀਜੈਂਸੀਆਂ ਨੇ, ਇਸ ਕਰਕੇ ਇਹ ਕਿਸੇ ਨਾ ਕਿਸੇ ਹੱਥ ਪੱਲਾ ਇਹੀ ਮਾਰ ਰਿਹਾ ਕਿ ਮੈਂ ਕਿਵੇਂ ਨਾ ਕਿਵੇਂ ਸੱਤਾ ਦੀ ਪੌੜੀ ਚੜ੍ਹ ਕੇ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣ ਕੇ ਚਲੇ ਜਾਵਾਂ। ਪਰ ਮੈਨੂੰ ਲੱਗਦਾ ਲੋਕਾਂ ਨੇ ਇਹਨਾਂ ਦਾ ਸੁਪਨਾ ਸਾਕਾਰ ਨਹੀਂ ਹੋਣ ਦੇਣਾ, ਕਿਉਂਕਿ ਜਿਹੜੀ ਦਿੱਲੀ ਦੀ ਟੀਮ ਫੇਲ ਹੋਈ ਹੋਈ ਟੀਮ, ਕੇਸਾਂ 'ਚ ਫਸੀ ਹੋਈ ਟੀਮ ਨੂੰ ਲਿਆ ਕੇ ਪੰਜਾਬ ਦੇ ਵਿੱਚ ਵਾੜਤਾ, ਲੋਕ ਉਸ ਗੱਲ ਤੋਂ ਵੀ ਬਹੁਤ ਤੰਗ ਨੇ।
ਤੇ ਜਾਂਦੇ ਜਾਂਦੇ ਖਾਨਪੁਰ ਸਾਹਿਬ ਥੋੜੇ ਸ਼ਬਦਾਂ 'ਚ ਅਕਾਲੀ ਦਲ ਦਾ ਵੀ ਕਲੀਅਰ ਕਰ ਦਿਓ, ਕਿਉਂਕਿ ਤੁਸੀਂ ਵੀ ਬਹੁਤ ਵੱਡੇ ਵੱਡੇ ਲੀਡਰਾਂ ਨਾਲ ਵਿਚਰ ਰਹੇ ਹੋ ਅੱਜ ਵੀ ਇਸ ਪਾਰਟੀ ਦੇ ਵਿੱਚ। ਤਾਂ Parupkar Singh Ghumman ਨੂੰ 13% ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਲੋਕ ਨਜ਼ਰ ਆਏ ਨੇ, ਤਾਂ ਇਹਦਾ ਕਾਰਨ ਕੀ ਹੈ? ਅਕਾਲੀ ਦਲ ਥੋੜਾ ਜਿਹਾ ਪਿੱਛੇ ਕਿਉਂ ਹੈ? ਜਿਹੜਾ ਧੜੇਬੰਦੀ ਹੈ, ਜਿਵੇਂ ਬਾਗੀ ਨੇ ਉਹ ਵੀ ਐਤਕੀ ਸਾਥ ਨਹੀਂ ਦੇ ਰਹੇ, ਤੁਹਾਨੂੰ ਪਤਾ ਹੈ ਅਕਾਲੀ ਦਲ ਦਾ, ਤਾਂ ਫਿਰ ਇਹ ਕਾਰਨ ਨਜ਼ਰ ਆ ਰਿਹਾ ਤੁਹਾਨੂੰ ਕਿ ਉਹ ਜ਼ਿਆਦਾ ਪਿੱਛੇ ਹੈ ਅਕਾਲੀ ਦਲ, ਜਾਂ ਫਿਰ ਆਉਣ ਵਾਲੇ ਸਮੇਂ 'ਚ ਸਰਵਾਈਵ ਕਰ ਸਕਦਾ ਹੈ ਜੀ?
ਚੱਠਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇੱਕ ਉਹ ਪਾਰਟੀ ਜਿਹੜੀ ਲੋਕਾਂ ਦੇ ਖੂਨ ਦੇ ਨਾਲ ਸਿੰਬੀ ਹੋਈ ਪਾਰਟੀ ਤੇ ਧਰਮ ਦੇ ਨਾਲ ਜੁੜੀ ਹੋਈ ਸੀ। ਉਦੋਂ ਲੋਕ ਇਹ ਕਹਿੰਦੇ ਸੀ ਵੀ ਸਾਡੀ ਵੋਟ ਪੰਥ ਦੀ ਅਮਾਨਤ ਹੈ, ਪੰਥ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਵੋਟ ਨਹੀਂ ਸੀ ਪਾਉਂਦੇ। ਪਰ ਪਿਛਲੇ 2-3 ਦਹਾਕਿਆਂ ਤੋਂ ਪੰਥ ਪੰਥ ਨਹੀਂ ਰਿਹਾ, ਪੰਥ ਇੱਕ ਪ੍ਰਾਈਵੇਟ ਕੰਪਨੀ ਜਾਂ ਪਾਰਟੀ ਬਣ ਕੇ ਆ ਬਾਦਲ ਐਂਡ ਦਲ ਦਾ ਇਹ ਕਬਜ਼ਾ ਹੋਣ ਕਰਕੇ ਲੋਕ ਨਿਰਾਸ਼ਾ ਦੇ ਵਿੱਚ ਆ ਗਏ ਨੇ। ਨਿਰਾਸ਼ਾ ਚ ਆਉਣ ਕਰਕੇ ਲੋਕ ਅਕਾਲੀ ਦਲ ਤੋਂ ਟੁੱਟਦੇ ਜਾ ਰਹੇ ਨੇ, ਇਸ ਕਰਕੇ ਉਹਨਾਂ ਦਾ ਜਿਹੜਾ ਪਰਸੈਂਟੇਜ ਘਟਦੀ ਜਿਹੜਾ ਅੱਜ ਵੀ ਜੇ ਸਰਦਾਰ ਸੁਖਦੇਵ ਸਿੰਘ ਆਪਣਾ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦੇਣ, ਛੱਡ ਦੇਣ, ਅਜੇ ਥੋੜੇ ਦਿਨ ਰਹਿ ਗਏ ਨੇ ਚੋਣਾਂ ਦੇ ਵਿੱਚ, ਆਹ ਪਰਸੈਂਟੇਜ ਵੱਧ ਸਕਦੀ ਹੈ। ਜੇ ਉਹ ਨਹੀਂ ਛੱਡਣਗੇ 13% ਤੋਂ ਵੀ ਹੋਰ ਘਟੂਗੀ, ਇਹ ਨੋਟ ਕਰ।
ਬਹੁਤ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ, ਸਮੁੱਚੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur ਬੇਰੀ ਸਾਹਿਬ, ਜਿਨ੍ਹਾਂ ਨੇ ਇਸ ਟੈਕਸ ਪੋਲ ਸਰਵੇ ਦੇ ਉੱਤੇ ਆਪਣੀ ਵਿਚਾਰਾਂ ਦੀ ਸਾਂਝ ਵੀ ਪਾਈ ਹੈ ਤੇ ਇਹਦੇ ਉੱਤੇ ਡਿਸਕਸ਼ਨ ਵੀ ਕੀਤੀ ਹੈ ਕਿ ਬਾਕੀ ਹਾਲਾਤ ਕੀ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕਿੰਨੇ ਕੁ ਬਦਲ ਸਕਦੇ ਨੇ। ਦਿਓ ਇਜਾਜ਼ਤ, ਧੰਨਵਾਦ।